ਲੈ ਵੀ ਇੱਕ ਗੱਲ ਤਾਂ ਮੰਨਣੀ ਪਏਗੀ ਆਪਾਂ ਨੂੰ ਲੋਕਾਂ ਨੂੰ ਵੀ ਤਰਨ ਤਾਰਨ ਵਾਲਿਆਂ ਨੇ ਅਕਾਲੀ ਪਾਰਟੀ ਦਾ ਸਤਾਈ ਦੇ ਵਿੱਚ ਮੁੱਢ ਬੰਨ੍ਹ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਬੇਨਤੀ ਕਰਨਾ, ਸੁਖਬੀਰ ਸਿੰਘ ਬਾਦਲ, ਵੱਡੇ ਬਾਦਲ ਸਾਹਿਬ, ਮੈਂ ਕਿਤਾ ਜਿਹੜੀ ਪੱਗ ਇਹਨੂੰ ਉਵੇਂ ਕਰ ਲਾ ਹੁਣ ਤਿਆਰ। ਹੁਣ ਤੂੰ ਤਿਆਰੀ ਕਰ ਲਾ ਉਤਲੀ ਕੁਰਸੀ ਤੇ ਜਾਣ ਦੀ, ਸਮਝ ਗਿਆ ਗੱਲ? ਤੇ ਬਾਕੀ ਤਿਆਰੀ ਕਰ ਲਾ ਤੇ ਇਹ ਸੋਚ ਲਾ ਵੀ ਕੰਮ ਕਿਹੜੇ ਕਿਹੜੇ ਕਰਨੇ ਨੇ, ਅੱਗੇ ਵਾਲੀਆਂ ਗਲਤੀਆਂ ਨਹੀਂ ਕਰਨੀਆਂ, ਸਮਝ ਗਿਆ ਗੱਲ? ਬਾਕੀ ਮੈਂ ਕਿਉਂ ਆਉਣਾ ਪਿਆ, ਤੁਸੀਂ ਦੇਖੋ ਜਿਹੜੇ ਬੰਦੇ ਭੁੱਖੇ ਮਰਦੇ ਅਕਾਲੀ ਪਾਰਟੀ ਦੇ ਵਿੱਚੋਂ ਤਿੰਨ ਤਿੰਨ ਵਾਰਾਂ ਐਮ ਐਲ ਏ ਬਣੇ, ਮੰਤਰੀ ਬਣੇ, ਐਡੀਆਂ ਐਸ਼ੋ ਆਰਾਮਾਂ ਲਈਆਂ, ਨਜ਼ਾਰੇ ਲੁੱਟੇ, ਬੁੱਲੇ ਲੁੱਟੇ, ਵੱਡੀਆਂ ਵੱਡੀਆਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਦੇ ਝੂਟੇ ਲਏ। ਤੇ ਜਦੋਂ ਅਕਾਲੀ ਪਾਰਟੀ 'ਚ ਆਏ ਨਾ, ਉਹਨਾਂ ਦੇ ਘਰੇ ਚਾਹ ਨਹੀਂ ਬਣਦੀ ਹੁੰਦੀ ਸੀ, ਆਟਾ ਨਹੀਂ ਹੁੰਦਾ ਹੁੰਦਾ ਸੀ। ਤੇ ਜਦੋਂ ਅਕਾਲੀ ਪਾਰਟੀ 'ਚ ਆਏ ਤੇ ਜਦੋਂ ਅਕਾਲੀ ਪਾਰਟੀ ਉਹਨਾਂ ਨੂੰ ਦੇਣ ਦੇ ਦਿੱਤੀ, ਤਿੰਨ ਤਿੰਨ ਵਾਰ ਐਮ ਐਲ ਏ ਬਣਾਤਾ, ਨਜ਼ਾਰੇ ਲਿਆਤੇ, ਕੋਠੀਆਂ ਬਣਾਤੀਆਂ, ਗੱਡੀਆਂ ਦੇ ਦਿੱਤੀਆਂ, ਜਵਾਕ ਵਿਦੇਸ਼ਾਂ 'ਚ ਭੇਜ ਦਿੱਤੇ। ਤੇ ਅੱਜ ਉਹੋ ਹੀ ਅਕਾਲੀ ਪਾਰਟੀ ਦੇ ਬਰਖਲਾਫ ਹੋ ਗਏ। ਔਰ ਸਭ ਤੋਂ ਜ਼ਿਆਦਾ ਤਾਂ ਜਿਹੜੀ ਬੀਬੀ ਜਗੀਰ ਕੌਰ, ਜਿਹਨੇ ਕੁੜੀ ਮਾਰੀ, ਮੁੱਛਾਂ ਮੱਛਾਂ ਬਣਾ ਕੇ ਰੀਝ ਨਾਲ, ਤੇ ਸਪੋਰਟ ਕਿਹੜੀ ਪਾਰਟੀ ਦੀ ਕਰਦੀ ਸੀ। ਤੇ ਉਦੋਂ ਪਿੱਛੇ ਚੰਦੂ ਮਾਜਰਾ ਲੈ ਲਓ, ਜਿਹਨੂੰ ਬੋਲਣ ਦਾ ਪੂਰਾ ਪਤਾ ਹੀ ਨਹੀਂ ਹੈਗਾ। ਤੇ ਸਭ ਤੋਂ ਜ਼ਿਆਦਾ ਜਿਹੜਾ ਉਹ ਲੈ ਲਓ ਤੁਸੀਂ ਗਿਆਨੀ ਗੁਰਪ੍ਰੀਤ, ਜਿਹਨੂੰ ਪ੍ਰਧਾਨ ਬਣਾਇਆ, ਉਹਨੂੰ ਲੈ ਲਓ ਤੁਸੀਂ। ਮੰਨ ਲੈਂਦੇ ਸੁਖਬੀਰ ਬਾਦਲ ਦੇ ਵਿੱਚ ਗਲਤੀਆਂ ਆਈ ਸੀ, ਪਰ ਉਹਨੇ ਉਹਨੇ ਗਲਤੀ ਦੀ ਮਾਫੀ ਮੰਗੀ, ਸਭ ਕੁਝ ਕੀਤਾ। ਇਕੱਲੇ ਸੁਖਬੀਰ ਦੀ ਗਲਤੀ ਨਹੀਂ, ਆ ਜਿਹੜੇ ਨਾਲ ਹੋਰ ਸੀ ਨਾ, ਗਲਤੀਆਂ ਇਹਨਾਂ ਨੇ ਕਰਵਾਈਆਂ ਨੇ ਉਹਦੇ ਤੋਂ। ਇੱਥੋਂ ਤੱਕ ਕਿ ਮਜੀਠੀਏ ਮਜੀਠੀਏ ਤੱਕ ਵੀ ਆਹ ਸਾਰੇ ਇਲੈਕਸ਼ਨ ਦੇ ਵਿੱਚ ਮਜੀਠੀਏ ਦਾ ਨਾਂ ਨਹੀਂ ਲਿਆ ਸੁਖਬੀਰ ਬਾਦਲ ਨੇ, ਲਿਆ ਕਿਤੇ? ਉਹਨੂੰ ਵੀ ਦੇਖਦਾ ਪਿਆ ਵੀ ਪਾਰਟੀ ਦੇ ਮੇਰੇ ਜੋੜਾਂ 'ਚ ਹੀ ਬਹਿ ਗਏ ਨੇ ਇਹ ਬੰਦੇ, ਜੋੜਾਂ ਮੇਰੇ 'ਚ ਬਹਿ ਗਏ ਨੇ ਸਾਰੇ, ਠੀਕ ਹੈ। ਤੇ ਬਾਕੀ ਸਮਝੋ ਵੀ ਜਿੱਤ ਗਏ, ਪਰ ਇੱਕ ਜ਼ਰੂਰ ਮੈਂ ਇਹ ਸਾਡੇ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਆ, ਇਹ ਹੈਗੀ ਆਪਣੀ ਪੰਜਾਬ ਦੀ ਪਾਰਟੀ, ਇਹ ਕਿਸਾਨੀ ਪਾਰਟੀ ਆ, ਇਹ ਪੰਜਾਬ ਦਾ ਇਹ ਸਵਾਰ ਸਕਦੀ, ਹੋਰ ਕਿਸੇ ਨਹੀਂ ਜੇ ਸਵਾਰਨਾ। ਆਹ ਜਿਹੜੀ ਨਵੀਂ ਪਾਰਟੀ ਭਾਈ ਅੰਮ੍ਰਿਤਪਾਲ ਦੀ ਆਈ ਨਾ, ਆਪਾਂ ਨੇ ਸਤਾਈ ਦੇ ਵਿੱਚ ਬਣਾਵਾਂਗੇ, ਇਹ ਵੀ ਤੁਹਾਨੂੰ ਮੈਂ ਥੋੜ੍ਹਾ ਜਿਹਾ, ਮੈਂ ਅੱਜ ਬਿਜੀ ਹਾਂ, ਤੇ ਇਹ ਵੀ ਮੈਂ ਤੁਹਾਨੂੰ ਇਹਦੀ ਇੱਕ ਵੀਡੀਓ ਬਣਾ ਤੁਹਾਨੂੰ ਦੱਸਾਂਗਾ ਸਾਰੀ ਗੱਲਬਾਤ ਵੀ ਇਹ ਅਸਲ ਮੇਨ ਕੀ ਆ, ਇਹ ਕਿਹਦੇ ਨਾਲ ਗੰਢ ਤਰੁੱਪ ਕੀਤੀ ਬੈਠੇ ਨੇ ਤੇ ਇਸ ਵੇਲੇ ਉਹ ਕੀ ਕਰਦੇ ਪਏ ਨੇ, ਸਮਝ ਗਿਆ ਗੱਲ ਕਿ ਨਹੀਂ? ਆਹ ਤਰਨ ਤਾਰਨ ਵਾਲੀ ਸੀਟ ਤੋਂ ਹੀ ਪਤਾ ਲੱਗ ਗਿਆ ਵੀ ਕਿੰਨਾ ਕੁ ਉਹਨਾਂ ਨੇ ਜ਼ੋਰ ਲਾਇਆ ਉਹਦੇ ਮਗਰ, ਸੰਦੀਪ ਸਿੰਘ ਸਣੀ ਦੇ ਮਗਰ ਇੱਕ ਦੋ ਦਿਨ ਖੜ੍ਹਿਆ ਕਰਕੇ। ਫਿਰ ਬਾਕੀ ਹਵਾ ਵੇਖੋ ਵਿਗੜ ਜਾਂਦੀ। ਸੰਦੀਪ ਸਿੰਘ ਸਣੀ ਨੇ ਵੀ ਇਹ ਗੱਲ ਕਹਿਤੀ ਸੀ ਵੀ ਮੇਰੀ ਅੰਮ੍ਰਿਤਪਾਲ ਨਾਲੋਂ ਆਵਾਜ਼ ਆ ਰਹੀ ਹੈ, ਹੰਕਾਰ ਉਹਨੇ ਬੋਲਣ ਲੱਗ ਪਿਆ। ਤੇ ਕੱਲ੍ਹ ਨੂੰ ਉਤਲੀਆਂ ਕੁਰਸੀਆਂ ਤੇ ਬਹਿ ਜਾਣ ਤੇ ਕੀ ਕਰਨਗੇ ਲੋਕਾਂ ਦਾ?
ਇਸ ਕਰਕੇ ਬਹੁਤ ਵਧੀਆ। ਮੈਂ ਇਹੋ ਹੀ ਕਿਹਾ ਸੀ ਵੀ ਸਾਰੇ ਇਕੱਠੇ ਹੋ ਜਾਓ ਇੱਕ ਝੰਡੇ ਥੱਲੇ ਹੋ ਜਾਂਦੇ ਤੇ ਅੱਜ ਸਰਦਾਰ ਜੀ ਗੋਡਿਆਂ ਪਰ ਨੇ ਮਾਰਨਾ ਹੈ ਸਾਰੀ ਪਾਰਟੀ ਨੂੰ, ਝਾੜੂ ਝੂੜੂ ਸਭ ਉੱਡ ਜਾਣੇ, ਪਰ ਫਿਰ ਵੀ ਦੂਜੇ ਨੰਬਰ ਤੇ ਆ ਗਈ, ਸਮਝੋ ਅਕਾਲੀ ਜਿੱਤ ਗਏ। ਜਿਹੜਾ ਇਹੋ ਹੀ ਚੌਵੀ ਘੰਟੇ ਮੁੱਖ ਮੰਤਰੀ ਸਾਹਿਬ ਅਕਾਲੀ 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 ਬਾਦਲ ਬਾਦਲ ਹੀ ਕਰੀ ਜਾਂਦਾ ਸੀ ਨਾ, ਅੱਜ ਉਹਨੂੰ ਵੀ ਪਤਾ ਲੱਗ ਗਿਆ ਵੀ ਅਕਾਲੀ ਦੂਜੀ ਥਾਂ ਤੇ ਆ ਗਏ ਨੇ ਤੇ ਸਤਾਈ ਆ ਲੈਂਦੀ। ਇਹ ਤਾਂ ਆਂਹਦਾ ਨਾ ਅਕਾਲੀ ਅਕਾਲੀ ਮੁੱਖ ਮੰਤਰੀ ਸਾਹਿਬ, ਜੇ ਪਾਰਟੀ ਲੱਭ ਗਈ ਝਾੜੂ ਪਾਰਟੀ ਤੇ ਮੇਰਾ ਨਾਮ ਵਟਾ ਦੇ। ਇਹ ਲੋਕਾਂ ਤੋਂ ਅਸੀਂ ਪੁੱਛਣਾ ਪਿੰਡਾਂ 'ਚੋਂ ਜਾ ਕੇ ਵੀ ਦੁਨੀਆ ਕੀ ਬੋਲਦੀ। ਹੁਣ ਤਾਂ ਚਲੋ ਅਗਲਾ ਸੋਚਦਾ ਵੀ ਜਿਹੜੇ ਕੋ ਮਾੜਾ ਮੋਟਾ ਕੰਮ ਕੁਮ ਕੋ ਲੈਣਾ, ਚਲੋ ਕਰ ਦਿਓ, ਪਾ ਦਿਓ ਵੋਟਾਂ ਇਹਨਾਂ ਨੂੰ। ਪਰ ਕੋਟ ਕੋਟ ਧੰਨਵਾਦ ਤਰਨਤਾਰਨ ਵਾਲਿਆਂ ਜਿਨ੍ਹਾਂ ਨੇ ਅਕਾਲੀ ਪਾਰਟੀ ਦਾ ਸਤਾਈ ਦੇ ਵਿੱਚ ਪੰਜਾ ਲਾਤਾ, ਵੀ ਪੂਰੇ ਪੈਰ ਗੱਡ ਦਿੱਤੇ ਨੇ। ਤੇ ਸਤਾਈ ਦੇ ਵਿੱਚ ਆਈ ਲਓ ਤੇ ਸਾਰੇ ਤਿਆਰ ਬਰ ਤਿਆਰ ਹੋ ਜਾਓ। ਤੇ ਬਾਕੀ ਹੁਣ ਜਿੱਥੇ ਵੀ ਰੈਲੀ ਹੋਵੇਗੀ ਉੱਥੇ ਸਟੇਜ ਤੇ ਜ਼ਰੂਰ ਗੱਜਾਂ ਕਰਾਂਗੇ ਤੇ ਤੁਹਾਨੂੰ ਦੱਸਾਂ ਕਰਾਂਗੇ ਸਾਰੀਆਂ ਵੀ ਗੱਲਾਂ ਕਿਵੇਂ ਕੀ ਕੁਛ ਜਿੰਨੀਆਂ ਨਵੀਆਂ ਪਾਰਟੀਆਂ ਨੇ ਕੀ ਕੁਛ ਕਰਦੀਆਂ ਪਈਆਂ ਨੇ। ਠੀਕ ਹੈ, ਇਹ ਤਾਂ ਯਾਰ ਆਪ 'ਚ ਹੀ ਮਰੀ ਜਾਂਦੇ ਨੇ। ਸਿਮਰਨਜੀਤ ਮਾਨ ਆਂਹਦਾ ਪਿਆ ਸੀ, ਇਹ ਜਿਹੜਾ ਸੰਦੀਪ ਸਿੰਘ ਸਣੀ ਹੈ, ਉਹਨਾਂ ਨੇ ਉਹਨਾਂ ਦੀ ਪਾਰਟੀ ਨੇ ਕਿਹਾ ਬਈ ਇਹ ਸਾਡਾ ਬੰਦਾ, ਤੇ ਉਹਨਾਂ ਨੇ ਇਹ ਗੱਲ ਕਹੀ ਨਹੀਂ ਵੀ ਸਾਡਾ ਸਾਂਝਾ ਉਮੀਦਵਾਰ ਹੈ। ਆਹ ਤਾਂ ਗੱਲਾਂ ਪਏ ਕਰਦੇ ਨੇ। ਉਹ ਉਹ ਵੱਖਰਾ ਮੁੱਖ ਮੰਤਰੀ ਬਣਨ ਦੇ ਲੱਤਾਂ ਗਾਂਹ ਨੂੰ ਕੀਤੀ ਬੈਠਾ, ਵੱਖਰਾ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਂਦਾ ਰਿਹਾ। ਉਹਦੇ ਕੋਲ ਤਾਂ ਇੱਕੋ ਰਿਹਾ, ਖਾਲਿਸਤਾਨ ਦਾ ਨਾਅਰਾ ਲਾ ਦਿਓ ਤੇ ਲੋਕਾਂ ਦੇ ਜਵਾਕ ਮਰਵਾ ਦਿਓ। ਸਿਮਰਨਜੀਤ ਮਾਨ ਦੇ ਕੋਲ ਤਾਂ ਇਹ ਕੁਛ ਹੀ ਰਿਹਾ। ਜਦੋਂ ਲੋਕਾਂ ਨੇ ਜਿਤਾਇਆ ਉਦੋਂ ਕਿਹੜੀਆਂ ਲੱਤਾਂ ਲਾਤੀਆਂ ਸੀ ਇਹਨੇ। ਤੇ ਉਹ ਹਾਲ ਹੀ ਅੰਮ੍ਰਿਤਪਾਲ ਦਾ ਹੁਣ, ਕਿਉਂਕਿ ਆ ਪਤਾ ਲੱਗ ਗਿਆ ਨਾ ਉਹਦੀ ਜਿਹੜੀ ਘਰ ਵਾਲੀ ਉੱਥੇ ਬੈਠੀ ਅਸਾਮ ਦੀ ਜੇਲ੍ਹ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦੱਸਾਂਗਾ ਕਿਉਂ ਬੈਠੀ ਉੱਥੇ, ਕਾਰਨ ਕੀ ਆ, ਅਸਲ ਕਿੱਥੇ ਉਹਨਾਂ ਤਾਰਾਂ ਆਪ ਤੋਂ ਜੋੜੀ ਬੈਠੇ ਨੇ ਉਹ। ਵੀ ਜਿਹੜੇ ਦੂਜੇ ਉਹਦੇ ਨਾਲ ਦੇ ਸੀ ਉਹ ਸਾਰੇ ਪੰਜਾਬ 'ਚ ਲੈ ਆਉਂਦੇ ਨੇ, ਤੇ ਉਹ ਇਕੱਲਾ ਅਸਾਮ ਦੀ ਜੇਲ੍ਹ 'ਚ ਉੱਥੇ ਕਿਉਂ ਬੈਠਾ, ਕਿਉਂ ਰੱਖਿਆ, ਕਿਹੜੀ ਗੱਲ ਉਹਨੂੰ ਰੱਖਿਆ ਗਿਆ ਉੱਥੇ, ਮੈਂ ਤੁਹਾਨੂੰ ਦੱਸਾਂਗਾ ਕੱਲੀ ਕੱਲੀ। ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਨਹੀਂ ਗਾ। ਬਾਕੀ ਕਮੈਂਟਾਂ ਦੇ ਵਿੱਚ ਕਮੈਂਟ ਚੰਗੇ ਚੰਗੇ ਕਰਿਆ ਕਰੋ, ਸੋਹਣੇ ਸੋਹਣੇ। ਚਲੋ ਵਿੱਚ ਕਈ ਬੰਦੇ ਹੁੰਦੇ ਵੀ ਨੇ ਮਾੜਾ ਬੋਲਣ ਬੋਲੀ ਜੋ ਮੈਨੂੰ ਕੋਈ ਨਹੀਂ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਸਤਾਈ 'ਚ ਮੁੱਖ ਮੰਤਰੀ ਬਣਾਓ ਤੇ ਐਵੇਂ ਖੱਟੀਆਂ ਰੱਤੀਆਂ ਨੀਲੀਆਂ ਹਰੀਆਂ ਚਿੱਟੀਆਂ ਚੁੰਨੀਆਂ ਤੇ ਪੱਗਾਂ ਐਵੇਂ ਤੁਹਾਨੂੰ ਦਿਸਣਗੀਆਂ, ਤੇ ਨਹੀਂ ਤੇ ਖਤਮ ਹੋ ਗਿਆ ਸਾਰਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਆ ਕਰੋ।